ਮਨਜੀਤ।
ਹਾਂਜੀ।
ਕਿੰਨਾ ਕੰਮ ਰਹਿ ਗਿਆ ਤੇਰਾ?
ਕੰਮ ਤਾਂ ਮੈਂ ਨਿਬੇੜ ਹੀ ਲਿਆ ਜੀ। ਹਾਂਜੀ, ਦੱਸੋ।
ਉਹ ਸੰਨੀ ਕਰਤੀ ਮੈਂ, 3 ਕੁ ਵਜੇ ਡੰਗਰਾਂ ਨੂੰ ਬੰਨ੍ਹ ਦੀਂ। ਮੈਂ ਖੇਤ ਚੱਲਿਆ, ਠੀਕ ਹੈ?
ਕੋਈ ਗੱਲ ਨਹੀਂ ਜੀ, ਤੁਸੀਂ ਜਾਓ, ਮੈਂ ਆਪੇ ਗੌਰ ਨਾਲ ਬੰਨ੍ਹ ਦੂੰਗੀ।
ਨਾਲੇ ਮੇਰੀ ਗੱਲ ਸੁਣ, ਉਹ ਜੀਤ ਦਾ ਵੀ ਮਾੜਾ ਮੋਟਾ ਖਿਆਲ ਰੱਖਿਆ ਕਰ। ਉਹ ਪੜ੍ਹਦਾ ਪੁੜ੍ਹਦਾ ਹੈ ਕਿ ਨਹੀਂ?
ਇਹ ਤੁਸੀਂ ਕਿਹੋ ਜਿਹੀ ਗੱਲ ਕਰਦੇ ਹੋ ਜੀ? ਪੜ੍ਹਦਾ ਮੇਰਾ ਪੁੱਤ, ਪੜ੍ਹਦਾ ਕਿਉਂ ਨਹੀਂ? ਨਾਲੇ ਆਪਾਂ ਨੇ ਇੰਨੇ ਮਹਿੰਗੇ ਸਕੂਲ ਚ ਲਾਇਆ, ਤੁਹਾਨੂੰ ਵੀ ਪਤਾ ਹੀ ਆਪਾਂ ਕਿੰਨਾ ਖਰਚਾ ਕਰਦੇ ਆ ਉਹਦੇ ਤੇ।
ਚਲੋ ਠੀਕ ਆ, ਖਿਆਲ ਰੱਖਿਆ ਕਰ, ਮੈਂ ਖੇਤ ਜਾਣਾ।
ਕੋਈ ਗੱਲ ਨਹੀਂ, ਜਾਓ ਤੁਸੀਂ ਧਿਆਨ ਨਾਲ। ਆ ਵੀ ਮੈਂ ਕੰਮ ਜੇ ਨਿਬੇੜ ਹੀ ਦਿੱਤੇ, ਐਂ ਕਰਦੀ ਆ, ਉਹ ਕੱਪੜੇ ਭਿਉਂਤੇ ਪਏ ਨੇ, ਕੱਪੜੇ ਧੋ ਲੈਂਦੀ ਆ ਪਹਿਲਾਂ।
ਓ ਜੀਤ, ਤੂੰ ਵੀ ਛੱਡ ਦੇ। ਰੋਜ਼ ਲੜ ਕੇ ਘਰੇ ਆਣਾ, ਕੱਲ੍ਹ ਜਵਾਕ ਥਾਂ ਥਾਂ ਕਰਕੇ ਜਵਾਕ ਕੁੱਟਤੇ ਤੈਨੇ। ਤੂੰ ਵੀ ਪੜ੍ਹਾਈ 'ਚ ਧਿਆਨ ਕਰ ਲੈ ਮਾੜਾ ਮੋਟਾ।
ਉਹ ਫਾਇਦਾ ਕੀ ਹੈ ਜੱਟ ਤੇ ਜਵਾਨੀ ਆਈ ਦਾ?
ਫਾਇਦਾ ਕੀ ਹੈ ਜੱਟ ਤੇ ਜਵਾਨੀ, ਲੱਗ ਜੂ ਫਾਇਦਾ ਤਾਂ ਜਵਾਨੀ ਦਾ।
ਡੈਡੀ।
ਹਾਂ।
ਆ ਲਓ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਇਆ।
ਉਹ ਤੂੰ ਸਕੂਲ ਨਹੀਂ ਗਿਆ ਹੈਗਾ, ਤੂੰ ਕਿਉਂ ਆਇਆ ਚਾਹ ਲੈ ਕੇ?
ਡੈਡੀ, ਅੱਜ ਤਾਂ ਐਤਵਾਰ ਸੀ, ਤੁਹਾਨੂੰ ਪਤਾ ਨਹੀਂ?
ਓਹੋ, ਕਿਹੜਾ ਯਾਦ ਰਹਿੰਦਾ, ਧਰ ਦੇ ਇੱਥੇ। ਆ ਥੋੜ੍ਹਾ ਜਿਹਾ ਰਹਿ ਗਿਆ, ਘੜ ਕੇ ਪੀਨੇ ਆ ਫਿਰ। ਓਏ ਤੂੰ ਆ ਕੀ ਕਰਨ ਲੱਗ ਗਿਆ?
ਡੈਡੀ, ਮੈਂ ਸੋਚਿਆ ਵੀ ਤੁਹਾਡਾ ਭਾਰ ਹੌਲਾ ਕਰਾ ਦਾਂ।
ਪੁੱਤਰਾ, ਇਹਨਾਂ 2 ਏਕੜਾਂ 'ਚ ਮੈਂ ਵੀ ਤੇਰੇ ਵਾਂਗੂੰ ਨਿੱਕਾ ਜਿਹਾ ਕਹੀ ਫੜ ਕੇ ਬਾਪੂ ਨਾਲ ਭਾਰ ਹੌਲਾ ਕਰਾਉਣ ਲੱਗਾ ਸੀ। ਨਾ ਤਾਂ ਮੈਂ ਆਪਣੇ ਬਾਪ ਦਾ ਭਾਰ ਹੌਲਾ ਕਰ ਸਕਿਆ, ਸਗੋਂ ਉਹੀ ਬਾਪ ਦੇ ਭਾਰ ਵਾਲੀ ਪੰਡ ਉਹਦੇ ਤੁਰ ਜਾਣ ਪਿੱਛੋਂ ਆਪਣੇ ਸਿਰ ਤੇ ਚੁੱਕਣੀ ਪੈ ਗਈ।
ਡੈਡੀ, ਕਿਹੜੀ ਸੋਚਾਂ 'ਚ ਪੈ ਗਏ?
ਜਾ ਤੂੰ ਘਰੇ ਜਾ ਕੇ ਪੜ੍ਹਾਈ ਕਰ ਲੈ।
ਡੈਡੀ, ਥੋੜ੍ਹਾ ਜਿਹਾ ਤਾਂ ਰਹਿ ਗਿਆ, ਇਕੱਠੇ ਚੱਲ ਪਾਂਗੇ।
ਉਹ ਟਾਈਮ ਨਾ ਲੱਗ ਜੇ, ਮੈਂ ਤਾਂ ਕਹਿੰਦਾ ਸੀ ਤੈਨੂੰ।
ਆਹ ਦੇਖ ਫਿਰ, ਆਹ ਦੇਖ ਲੈ।
ਹਾਂ ਹਾਂ, ਆਹ ਰੰਗ ਮੈਨੂੰ ਪਸੰਦ ਹੈ।
ਠੀਕ ਆ ਫਿਰ ਭੈਣੇ, ਲੈ ਲਾ ਤੂੰ।
ਤੇ ਸੂਟ ਵੀ ਇਹ ਸੋਹਣਾ ਹੈ ਨਾ, ਸੂਤੀ ਹੈ।
ਅੱਛਾ।
ਹਾਂ, ਦੇਖੋ ਜੀ, ਦੇਖੋ ਜੀ, ਸੋਹਣਾ ਲੱਗੂ ਮੇਰੇ?
ਬਹੁਤ ਸੋਹਣਾ ਹੈ, ਲੈ ਲੈ, ਵਧੀਆ ਲੱਗਦਾ।
ਮੇਰੇ ਵਾਸਤੇ ਵੀ ਲੋਅਰ ਪੈਂਟ ਲੈ ਲਓ।
ਉਹ ਲੈ ਲਓ ਭਾਈ, ਆ ਵੀ ਹੈਗਾ, ਲੋਅਰ ਪੈਂਟ ਵੀ ਹੈਗਾ।
ਉਹ ਤੈਨੂੰ ਚੱਲ ਕੋਈ ਨਹੀਂ, ਦੇਖ ਲੈ ਤੂੰ, ਦੇਖ ਲੈ ਦੇਖਣਾ ਤਾਂ।
ਚੱਲ ਕੋਈ ਗੱਲ ਨਹੀਂ ਪੁੱਤ, ਤੇਰੇ ਲਈ ਦੇਖ ਲੈਂਦੇ ਆ।
ਆਹ ਲੈ ਪੁੱਤ, ਪਜਾਮਾ ਕੁੜਤੇ ਦਾ ਕੱਪੜਾ ਵਧੀਆ ਕਾਟਨ ਦਾ।
ਨਾ, ਮੈਨੂੰ ਲੋਅਰ ਪੈਂਟ ਦੇ।
ਉਹ ਤਾਂ ਹੈ ਨਹੀਂ ਪੁੱਤ, ਫਿਰ ਲੈ ਕੇ ਨਹੀਂ ਆਇਆ ਹੈਗਾ ਮੈਂ।
ਚਲੋ ਫਿਰ ਠੀਕ ਹੈ, ਆ ਦੇ।
ਕੋਈ ਨਾ ਪੁੱਤ, ਅਗਲੀ ਵਾਰੀ ਲੈ ਕੇ ਆਊਗਾ ਬਾਈ, ਚੰਗਾ? ਅਗਲੀ ਵਾਰੀ ਲੈ ਕੇ ਆ ਜਾਊ।
ਦਵਾ ਦੇ ਭੈਣੇ, ਕੋਈ ਗੱਲ, ਕਿਹੜਾ ਮਹਿੰਗਾ ਹੈ ਇਹ?
ਨਹੀਂ ਕੋਈ, ਇਹਦੇ ਨਾਲ ਦੇ ਤਾਂ ਨਾ ਪਏ ਨੇ ਇਹਦੇ ਕੋਲੇ ਵੀ। ਇਹ ਤਾਂ ਨਿੱਖਰਦਾ ਜਿਹਾ ਨਹੀਂ ਹੈਗਾ ਜਵਾਕ, ਤੈਨੂੰ ਪਤਾ ਹੀ ਹੈ, ਚਿੱਟੇ ਜਿਹੇ ਲਬੇੜ ਲੈਂਦਾ।
ਉਹ ਭੈਣੇ, ਆਏ ਗਏ ਕੰਮ ਆਊਗਾ ਬਾਹਰ ਆਂਦੇ ਜਾਂਦੇ।
ਕੋਈ ਗੱਲ ਨਹੀਂ ਵੀਰੇ, ਫਿਰ ਲੈਵਾਂਗੇ ਅਸੀਂ। ਰੱਖ ਦੋ। ਕੋਈ ਨਾ ਪੁੱਤ, ਫਿਰ ਲਿਆਵਾਂਗੇ, ਬਾਜ਼ਾਰੋਂ ਲਿਆਵਾਂਗੇ ਵਧੀਆ ਜਿਹਾ, ਚੰਗਾ?
ਹੋਰ ਦਿਖਾਵਾਂ ਭੈਣੇ?
ਨਹੀਂ ਨਹੀਂ ਵੀਰੇ, ਬਸ ਆਹੀ ਪਸੰਦ ਸੀਗਾ। ਇਹਦਾ ਰੇਟ ਦੱਸੋ ਤੁਸੀਂ।
ਉਹ ਭੈਣੇ, ਊਂ ਤਾਂ 1000 ਰੁਪਏ ਦਾ, ਚੱਲ ਤੁਸੀਂ 800 ਦੇ ਦਿਓ।
800? ਨਾ ਨਾ ਬਾਈ ਜੀ, 800 ਤਾਂ ਬਹੁਤ ਜ਼ਿਆਦਾ।
ਚੱਲ ਭੈਣੇ ਕੋਈ ਨਾ, ਮੈਂ ਤਾਂ ਤੈਨੂੰ ਲੱਗਦੇ ਰੇਟ ਹੀ ਦੇ ਰਿਹਾ, ਜਮ 1 ਰੁਪਏ ਨਹੀਂ ਕਮਾ ਰਿਹਾ ਇਹਦੇ ਚੋਂ।
ਹੇ ਰੱਬਾ, ਆਹ ਸੂਟ ਤਾਂ ਮੈਂ ਖਰੀਦਣ ਲੱਗੀ ਹਾਂ,
ਫਿਕਰ ਨਾ ਕਰ ਭੈਣੇ, ਕੋਈ ਗੱਲ ਨਹੀਂ, 50-100 ਘੱਟ ਦੇ ਦੇ ਚੱਲ।
ਜਵਾਕ ਦੀ ਫੀਸ ਵੀ ਭਰਨੀ ਹੈ। ਨਾ ਨਾ ਬਾਈ, ਚਲ ਤੁਸੀਂ ਰਹਿਣੇ ਦਿਓ, ਇਹਦੇ ਨਾਲ ਦਾ ਨਾ ਰੰਗ ਜਿਹਾ ਪਿਆ ਹੈ ਮੇਰੇ ਕੋਲੇ।
ਉਹ ਲੈ ਲਾ ਭੈਣੇ, ਇਹ ਸੂਟ ਬਾਰ-ਬਾਰ ਨਹੀਂ ਆਉਂਦੇ ਹੈਗੇ।
ਕੋਈ ਗੱਲ ਨਹੀਂ, ਜੇ ਤੁਸੀਂ ਫੇਰ ਗੇੜਾ ਮਾਰਿਆ ਨਾ, ਅਸੀਂ ਫੇਰ ਲਵਾਂਗੇ ਜ਼ਰੂਰ।
ਚੱਲ ਮਰਜ਼ੀ ਆ ਭੈਣੇ ਤੇਰੀ।
ਕੋਈ ਨਾ।
ਮੰਮਾ, ਮੈਂ ਜਾ ਕੇ ਖੇਡ ਆਵਾਂ।
ਹਾਂ ਜਾ ਪੁੱਤ, ਵਗ ਜਾ।
ਚੱਲ ਚੰਗਾ ਭੈਣੇ।
ਚਾਹ ਪਾਣੀ ਵੀਰੇ?
ਬਸ ਭੈਣੇ, ਜਿਉਂਦੀ ਰਹੇ।
ਕਿਉਂ ਮਨਜੀਤ, ਲੈ ਲਿਆ ਸੂਟ ਫਿਰ?
ਨਹੀਂ, ਲੱਤਾ ਨਹੀਂ ਜੀ ਮੈਂ।
ਕਿਉਂ, ਕਾਹਤੋਂ ਨਹੀਂ ਲਿਆ?
ਉਹ ਨਾ ਮਹਿੰਗਾ ਬੋਲਦਾ ਸੀਗਾ।
ਕਿੰਨਾ ਕੁ ਮਹਿੰਗਾ ਸੀ ਐਡਾ?
ਫਿਰ ਵੀ ਨਾਲੇ ਉਹਦੇ ਨਾਲ ਦਾ ਮੇਰੇ ਕੋਲ ਪਿਆ ਸੀ, ਤਾਂ ਕਰਕੇ ਵੀ ਨਹੀਂ ਮੈਂ ਲੱਤਾ।
ਉਹਦੇ ਨਾਲ ਦਾ ਸੂਟ?
ਹੂੰ।
ਚੱਲ ਚਾਹ ਲੈ ਕੇ ਆ ਚੰਗਾ।
ਤੁਸੀਂ ਬੈਠੋ ਜੀ, ਮੈਂ ਲੈ ਕੇ ਆਉਂਦੀ ਹਾਂ ਚਾਹ।
ਜਾ ਲਿਆ ਛੇਤੀ।
ਆ ਲਓ ਜੀ ਚਾਹ, ਬਣੀ ਪਈ ਸੀਗੀ।
ਬਹਿ ਜਾ।
ਆ ਫੜ।
ਮਨਜੀਤ, ਮੈਨੂੰ ਇੱਕ ਗੱਲ ਦੱਸ, ਤੂੰ ਝੂਠ ਕਿਉਂ ਬੋਲਿਆ? ਮੈਂ ਤੇਰੇ ਕੋਲੇ ਪਹਿਲਾਂ ਇਹੋ ਜਿਹਾ ਸੂਟ ਕਦੇ ਦੇਖਿਆ ਤਾਂ ਹੈ ਨਹੀਂ।
ਸਹੀ ਕਿਹਾ ਜੀ ਤੁਸੀਂ। ਦਰਅਸਲ ਗੱਲ ਇਹ ਹੈ, ਸਕੂਲ ਤੋਂ ਨਾ ਮੈਨੂੰ ਵਾਰ-ਵਾਰ ਫੋਨ ਆਈ ਜਾਂਦੇ ਆ ਮੁੰਡੇ ਦੀ ਫੀਸ ਬਾਰੇ, ਆਪਾਂ ਨੇ ਹਾਲੇ ਤੱਕ ਫੀਸ ਨਹੀਂ ਭਰੀ ਹੈਗੀ। ਬਾਕੀ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਇੱਕ ਵਾਰ ਨਾ ਮੁੰਡੇ ਨੂੰ ਨੌਕਰੀ ਤੇ ਲੱਗ ਜਾਂਦੇ, ਫੇਰ ਦੇਖਿਓ ਮੈਂ ਮਹਿੰਗੇ ਮਹਿੰਗੇ ਸੂਟ ਪਾਇਆ ਕਰੂੰਗੀ। ਨਾਲੇ ਤੁਹਾਨੂੰ ਵੀ ਪਤਾ ਹੈ, ਐਤਕੀ ਆਪਣੀ ਫਸਲ ਵੀ ਘੱਟੇ ਨਿਕਲੀ ਹੈ। ਤੁਸੀਂ ਬਹੁਤਾ ਨਾ ਸੋਚੀ ਜਾਓ ਜੀ, ਆਹ ਫੜੋ ਚਾਹ ਪੀ ਲਓ।
ਰੱਖ ਦੇ ਥੱਲੇ, ਪੀ ਲੈਣਾ ਮੈਂ।
ਠੰਡੀ ਨਾ ਕਰ ਲਿਓ, ਪੀ ਲਿਓ ਚੰਗਾ।
ਕੋਈ ਨਾ ਕੋਈ ਨਾ, ਪੀ ਲੈਣਾ ਮੈਂ।
ਮੈਂ ਵੀ ਮੁੰਡੇ ਨੂੰ ਚਾਹ ਫੜਾਇਆ। ਆ ਗਈ ਜੀ, ਮੈਂ ਤਾਂ ਗਲਾਸ ਲੈਣ ਆਈ ਸੀ, ਤੁਸੀਂ ਚਾਹ ਹੀ ਨਹੀਂ ਪੀਤੀ, ਚਾਹ ਠੰਡੀ ਕਰ ਲਈ।
ਅਸਲ 'ਚ ਨਾ ਚਾਹ ਪੀਣ ਨੂੰ ਮਨ ਜਾ ਨਹੀਂ ਕਰਦਾ ਹੈਗਾ ਯਾਰ।
ਲੱਸੀ ਲੈ ਕੇ ਆਵਾਂ ਤੁਹਾਡੇ ਲਈ ਠੰਡੀ ਠੰਡੀ? ਤੁਹਾਡਾ ਲੱਸੀ ਪੀਣ ਨੂੰ ਜੀ ਕਰਦਾ ਹੈ ਨਾ?
ਯਾਰ ਜੀਤ ਤਾਂ ਮਨਜੀਤ ਮੇਰਾ ਹੈ, ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਮੇਰੇ ਮਨ 'ਚ ਇਹ ਚੱਲ ਰਿਹਾ?
ਆਪਾਂ ਨਾ ਗੁਰੂ ਦੀ ਹਜ਼ੂਰੀ 'ਚ ਲਾਵਾਂ ਲੱਤੀਆਂ ਨੇ, ਜੇ ਪਿਆਰ ਨਾਲ ਰਿਸ਼ਤੇ ਨਿਭਾਏ ਜਾਣ ਨਾ ਤਾਂ ਇੱਕ ਦੂਜੇ ਦੀ ਦਿਲ ਦੀ ਗੱਲ ਬੁੱਝੀ ਜਾਂਦੀ ਹੈ। ਕੋਈ ਗੱਲ ਨਹੀਂ ਜੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਠੰਡੀ ਠੰਡੀ ਲੱਸੀ ਲੈ ਕੇ ਆਉਂਦੀ ਹਾਂ। ਮੈਂ ਲਿਆਉਣੀ ਹੈ ਜੀ ਲੱਸੀ।
ਮਨਜੀਤ, ਇੱਕ ਮਿੰਟ ਬੈਠ।
ਕੀ ਹੋਇਆ ਜੀ?
ਮਨਜੀਤ, ਤੈਨੂੰ ਜਿੰਨੇ ਸੋਹਣੇ ਰੱਬ ਨੇ ਸੂਰਤ ਤੇ ਸੀਰਤ ਬਖਸ਼ੇ ਨੇ ਨਾ, ਉਨੇ ਚੰਗੇ ਤੇਰੇ ਲੇਖ ਨਹੀਂ ਲਿਖੇ।
ਨਾ ਕੀ ਹੋਇਆ ਮੇਰੇ ਲੱਖਾਂ ਨੂੰ? ਚੰਗੇ ਭਲੇ ਤਾਂ ਹੈਗੇ ਨੇ।
ਮਨਜੀਤ, ਜਦੋਂ ਤੂੰ ਨਵੀਂ ਨਵੀਂ ਵਿਆਹੀ ਆਈ ਸੀ ਨਾ, ਤੇਰਾ ਰੂਪ ਡੁੱਲ ਡੁੱਲ ਪੈਂਦਾ ਸੀ। ਤੈਨੂੰ ਗੂੜੇ ਗੂੜੇ ਰੰਗਾਂ ਦੇ ਸੂਟ ਇੰਨੇ ਪਸੰਦ ਸੀ ਤੇ ਨਾਲੇ ਜੱਚਦੇ ਵੀ ਬਹੁਤ ਸੀ। ਮੈਂ ਤੇਰੀ ਗੂੜੇ ਰੰਗਾਂ ਦੀ ਰੀਝ ਤਾਂ ਪੂਰੀ ਨਹੀਂ ਕਰ ਸਕਿਆ, ਮੈਂ ਤਾਂ ਸਗੋਂ ਤੇਰੇ ਚਿਹਰੇ ਦਾ ਰੰਗ ਵੀ ਫਿੱਕਾ ਪਾਤਾ। ਤੂੰ ਆਪਣੇ ਚਾਅ ਲਾਡ ਮੇਰੀ ਮਜਬੂਰੀਆਂ ਦੀ ਪੰਡ 'ਚ ਬੰਨ੍ਹਤੇ, ਜਿਹੜੀ ਪੰਡ ਨੂੰ ਆਪਾਂ ਹੁਣ ਦੋਨੇ ਚੱਕੀ ਫਿਰਦੇ ਹਾਂ। ਕਾਸ਼ ਕਿਤੇ ਤੂੰ ਕਿਸੇ ਚੰਗੇ ਘਰੇ।
ਬਸ ਕਰ ਸਰਦਾਰਾ, ਆ ਤੁਸੀਂ ਕੀ ਕਹੀ ਜਾਂਦੇ ਹੋ? ਮੈਂ ਦੇਖੇ ਨੇ ਅਮੀਰ ਲੋਕਾਂ ਦੇ, ਉਹਨਾਂ ਜਨਾਨੀਆਂ ਦੇ ਸੁਪਨੇ ਰੁਲਦੇ। ਕੀ ਕਰਾਉਣਾ ਆਪਾਂ ਨੇ ਇੰਨੇ ਪੈਸੇ ਤੋਂ? ਹੂੰ? ਜਦੋਂ ਬੰਦਾ ਦੁਖੀ ਹੋਵੇ ਨਾ, ਫਿਰ ਕੁਝ ਵੀ ਚੰਗਾ ਨਹੀਂ ਲੱਗਦਾ ਹੈਗਾ। ਮੇਰੀ ਬਹੁਤ ਚੰਗੀ ਕਿਸਮਤ ਹੈ ਕਿ ਮੇਰੇ ਕਰਮਾਂ 'ਚ ਤੁਸੀਂ ਲਿਖੇ ਰੱਬ ਨੇ। ਪੈਸਾ, ਕੋਠੀਆਂ, ਹਵੇਲੀਆਂ, ਇਹ ਸਭ ਕੁਝ ਮਾਇਨੇ ਨਹੀਂ ਰਹਿੰਦੀਆਂ। ਮਾਇਨੇ ਰਹਿੰਦੀ ਹੈ ਤਾਂ ਜੀਵਨ ਸਾਥੀ। ਜੀਵਨ ਸਾਥੀ ਵਧੀਆ ਹੋਵੇ ਤਾਂ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਮੈਨੂੰ ਤੇਰੇ ਤੇ ਕੋਈ ਸ਼ਿਕਾਇਤ ਨਹੀਂ ਹੈਗੀ, ਕੋਈ ਸ਼ਿਕਾਇਤ ਨਹੀਂ ਹੈਗੀ। ਮੈਂ ਤਾਂ ਬਹੁਤ ਖੁਸ਼ ਨਸੀਬ ਹਾਂ ਕਿ ਮੇਰੀ ਕਿਸਮਤ 'ਚ ਤੁਸੀਂ ਆਏ। ਰੱਬ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਰੱਬ ਨੇ ਕਿੰਨੇ ਸੋਹਣੇ ਲੇਖ ਲਿਖੇ ਨੇ ਮੇਰੇ।
ਸਤਿ ਸ਼੍ਰੀ ਅਕਾਲ ਜੀ ਬਾਊ ਜੀ।
ਸਤਿ ਸ਼੍ਰੀ ਅਕਾਲ ਵੀ ਨਿਰੰਜਨ, ਬੈਠ।
ਬੈਠੇ ਜੀ।
ਮੈਂ ਵੀ ਸੋਚੀ ਜਾਂਦਾ ਸੀ ਯਾਰ, ਮੈਂ ਕਿਹਾ ਸਾਰੇ ਬੰਦੇ ਹਿਸਾਬ ਕਰ ਗਏ, ਐਤਕੀ ਤੂੰ ਕਿਉਂ ਨਹੀਂ ਆਇਆ ਬਈ, ਕਿਉਂ ਲੇਟ ਹੈ?
ਬਸ ਬਾਬੂ ਜੀ, ਕੰਮਾਂ ਧੰਦਿਆਂ 'ਚ ਟਾਈਮ ਜਿਹਾ ਹੀ ਨਹੀਂ ਲੱਗਿਆ ਹੈਗਾ। ਅੱਜ ਸੋਚਿਆ ਮੈਂ ਕਿਹਾ ਨਾਲੇ ਤਾਂ ਬਾਬੂ ਜੀਆਂ ਨਾਲ ਪਿਛਲਾ ਹਿਸਾਬ ਕਿਤਾਬ ਕਰ ਆਉਂਦੇ ਹਾਂ, ਨਾਲੇ ਇਹਦੇ ਸਕੂਲ 'ਚੋਂ ਵਾਰ-ਵਾਰ ਫੋਨ ਕਰੀ ਜਾਂਦੇ ਆ, ਫੀਸ ਵਾਸਤੇ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ।
ਹੂੰ।
ਮੈਂ ਕਿਹਾ ਚਲੋ ਬਾਬੂ ਜੀਆਂ ਤੋਂ ਥੋੜ੍ਹੇ ਜਿਹੇ ਦੀ ਫੀਸ ਜੋਗੇ ਪੈਸੇ ਲੈ ਆਉਂਦੇ ਹਾਂ।
ਨਿਰੰਜਨ ਯਾਰ, ਤੂੰ ਮਾੜਾ ਮੋਟਾ ਸੋਚਦਾ ਕਿਉਂ ਨਹੀਂ? ਪਹਿਲਾਂ ਤੂੰ ਤੇਰੇ ਪਿਓ ਦੇ ਇਲਾਜ ਵਾਸਤੇ ਕਿੰਨਾ ਪੈਸਾ ਵਰਤ ਗਿਆ, 2 ਕਿੱਲਿਆਂ ਦੀ ਫਸਲ ਸੱਟ ਦਿੰਦਾ, ਪੈਸਾ ਤਾਂ ਪਹਿਲਾਂ ਹੀ ਬਹੁਤ ਖੜਾ ਯਾਰ, ਐ ਕਿਵੇਂ ਹਿਸਾਬ ਚ ਆਊਗਾ ਕੰਮ?
ਬਾਬੂ ਜੀ, ਮੈਂ ਕਿਹੜਾ ਕੋਈ ਕਾਰ ਜਾਂ ਕੋਠੀ ਵਾਸਤੇ ਤੁਹਾਡੇ ਤੋਂ ਪੈਸੇ ਮੰਗੇ ਨੇ? ਨਾਲੇ ਜੇ ਮੈਂ ਆਪਦੇ ਬਾਪ ਦਾ ਇਲਾਜ ਨਾ ਕਰਵਾਉਂਦਾ, ਮੈਂ ਸਾਰੀ ਉਮਰ ਆਪਦੀ ਜ਼ਮੀਰ ਨੂੰ ਕੀ ਜਵਾਬ ਦਿੰਦਾ? ਰਹੀ ਗੱਲ ਇਹ ਜਵਾਕ ਦੀ, ਸਾਨੂੰ ਵੀ ਇਹ ਹੈ ਜੇ ਦੋ ਅੱਖਰ ਜਵਾਕ ਪੜ੍ਹ ਜੇ ਕਿਤੇ ਸਾਡਾ ਵੀ ਮਾੜੇ ਮੋਟੇ ਦਿਨਾਂ ਦਾ ਫਰਕ ਪੈ ਜੇ।
ਉਹ ਫਿਰ ਪ੍ਰਾਈਵੇਟ ਸਕੂਲਾਂ ਨਾਲ ਮੱਥੇ ਲਾਉਣ ਕੋਈ ਜ਼ਰੂਰੀ ਤਾਂ ਨਹੀਂ, ਸਰਕਾਰੀ ਸਕੂਲ 'ਚ ਪਾ ਦੇ ਇਹਨੂੰ, 10ਵੀਂ ਕਰਕੇ ਕਿਸੇ ਦੁਕਾਨ ਤੇ ਲੱਗ ਜਾਊਗਾ। ਆਪਦੀ ਔਕਾਤ ਤੋਂ ਵੱਧ ਕੇ ਪੰਗੇ ਨਾ ਲਿਆ ਕਰੋ, ਤਾਂ ਹੀ ਤੰਗ ਹੁੰਦੇ ਹੋ। ਤੇ ਨਾਲੇ ਭਾਈ ਰਹੀ ਗੱਲ ਪੈਸਿਆਂ ਦੀ, ਪੈਸਿਆਂ ਨੂੰ ਤਾਂ ਮੇਰਾ ਕੋਰਾ ਜਵਾਬ ਹੈ। ਪਹਿਲਾਂ ਪਿਛਲਾ ਹਿਸਾਬ ਕਰ ਜਾ, ਅਗਲੀ ਗੱਲ ਫੇਰ ਕਰਾਂਗੇ।
ਠੀਕ ਹੈ ਜੀ ਬਾਬੂ ਜੀ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਲੈ ਆ ਗਏ ਵੀ ਪਿਓ ਪੁੱਤ। ਜੀਤ ਪੁੱਤ, ਆ ਮੁੰਡੇ ਨੂੰ ਕੀ ਹੋਇਆ? ਇੰਨੀ ਸ਼ਰਾਰਤ ਕਰਦਾ ਸੀ, ਚੁੱਪਚਾਪ ਨਿਕਲ ਗਿਆ। ਕੀ ਹੋਇਆ ਜੀ? ਕੀ ਸੋਚਣ ਲੱਗ ਪਏ? ਐਂ ਦੱਸੋ, ਆੜਤੀਏ ਕੋਲ ਗਏ ਸੀ, ਮਿਲ ਗਏ ਪੈਸੇ? ਵਰਦੀ ਦਵਾ ਲਿਆਂਦੀ? ਲਫਾਫਾ ਲਫੂਫਾ ਕਿੱਥੇ ਆ? ਹੱਥ 'ਚ ਤਾਂ ਤੁਹਾਡੇ ਕੁਛ ਹੈ ਹੀ ਨਹੀਂਗਾ।
ਮਨਜੀਤ, ਅਸਲ ਨਾ ਆੜ੍ਹਤੀਏ ਨੇ ਪੈਸਿਆਂ ਨੂੰ ਤਾਂ ਜਵਾਬ ਦੇਤਾ, ਹੁਣ ਫਿਕਰ ਹੋਈ ਪਈ ਹੈ।
ਜਵਾਬ ਦੇਤਾ? ਜਵਾਬ ਕਾਹਤੋਂ ਦੇਤਾ? ਤੁਸੀਂ ਕਹਿ ਦੇਣਾ ਸੀਗਾ ਵੀ ਅਸੀਂ ਹੌਲੀ ਹੌਲੀ ਮੋੜ ਦਾਂਗੇ ਸਾਰੇ ਪੈਸੇ, ਆ ਫਸਲ ਫੁਸਲ 'ਚ ਕੱਟੇ ਜਾਂਦੇ ਨੇ।
ਬਥੇਰਾ ਕਿਹਾ ਸੀ, ਨਹੀਂ ਮੰਨਿਆ, ਹੁਣ ਕੀ ਕਰਦਾ ਫਿਰ ਮੈਂ?
ਕੋਈ ਗੱਲ ਨਹੀਂ ਜੀ, ਫਿਰ ਇੰਨਾ ਕਾਹਤੋਂ ਸੋਚਦੇ ਹੋ? ਫਿਰ ਕੀ ਹੋ ਗਿਆ ਜੇ ਆੜ੍ਹਤੀਏ ਨੇ ਜਵਾਬ ਦੇਤਾ? ਜੇ ਇੱਕ ਰਾਹ ਬੰਦ ਹੋ ਜਾਂਦਾ ਨਾ, ਉਹ ਕਹਿੰਦੇ ਨੇ ਰੱਬ ਚਾਰ ਰਾਹ ਖੋਲ ਦਿੰਦਾ। ਤੁਸੀਂ ਫਿਕਰ ਨਾ ਕਰੋ, ਆਪਣਾ ਜਵਾਕ ਅੱਗੇ ਪੜੂਗਾ ਵੀ ਤੇ ਇਹਦੀ ਵਰਦੀ ਵੀ ਆਊਗੀ, ਸਾਰੇ ਸ਼ੌਂਕ ਪੂਰੇ ਹੋਣਗੇ। ਤੁਸੀਂ ਟੈਨਸ਼ਨ ਨਾ ਲਓ।
ਟੈਨਸ਼ਨ ਵਾਲੀ ਗੱਲ ਤਾਂ ਹੋ ਜਾਂਦੀ ਹੈ ਨਾ, ਹੁਣ ਕੀਤਾ ਕੀ ਜਾਵੇ, ਸੋਚਦਾ ਤਾਂ ਇਹ ਹਾਂ।
ਤੁਹਾਨੂੰ ਕੋਈ ਸੋਚਣ ਦੀ ਲੋੜ ਨਹੀਂ, ਬਸ ਮੈਂ ਸੋਚ ਲਿਆ ਵੀ ਕਰਨਾ ਕੀ ਹੈ।
ਕੀ ਸੋਚਿਆ?
ਹਾਂ ਸੋਚਿਆ ਜੀ।
ਮਨਜੀਤ,
ਹਾਂ ਚੱਕੋ।
ਇਹ ਤਾਂ ਤੇਰੀ ਮਾਂ ਦੀ ਆਖਰੀ ਨਿਸ਼ਾਨੀ ਸੀ।
ਕੋਈ ਗੱਲ ਨਹੀਂ।
ਇਹਨਾਂ ਨੂੰ ਵੇਚ ਕੇ ਭਲਾ ਤੇਰੀ ਮਾਂ ਦੀਆਂ ਆਂਦਰਾਂ ਕੀ ਕਹਿਣਗੀਆਂ?
ਕੁਛ ਨਹੀਂ ਕਹਿੰਦੀਆਂ ਮਾਂ ਦੀ ਅੰਦਰਾਂ। ਜਦੋਂ ਮਜਬੂਰੀ ਹੁੰਦੀ ਹੈ ਨਾ ਤਾਂ ਬਹੁਤ ਕੁਛ ਕਰਨਾ ਪੈਂਦਾ ਹੈ। ਤੁਸੀਂ ਇਹਨਾਂ ਨੂੰ ਵੇਚ ਆਓ, ਆਪਣਾ ਜਵਾਕ ਪੜ੍ਹ ਲਿਖ ਲੂਗਾ, ਕੋਈ ਨੌਕਰੀ ਤੇ ਲੱਗ ਜੂਗਾ। ਇਹ ਪਾਏ ਕੀ ਸੋਹਣੇ ਲੱਗਦੇ ਨੇ ਮੇਰੇ। ਤੁਸੀਂ ਮੇਰੀ ਗੱਲ ਮੰਨੋ। ਚਲੋ ਮੇਰੀ ਇਹ ਗੱਲ ਤਾਂ ਮੰਨ ਲਓ, ਜੇ ਇਹਨਾਂ ਨੂੰ ਵੇਚਣੇ ਨਹੀਂ, ਇਹਨਾਂ ਨੂੰ ਗਿਰਵੀ ਰੱਖ ਦਿਓ। ਜਦੋਂ ਆਪਣੇ ਕੋਲੇ ਚਾਰ ਪੈਸੇ ਆਣਗੇ ਉਦੋਂ ਆਪਾਂ ਉਹਨੂੰ ਛੁਡਾ ਲਾਂਗੇ ਇਹਨਾਂ ਨੂੰ, ਨਾਲੇ ਮੇਰੀ ਮਾਂ ਦੀ ਨਿਸ਼ਾਨੀ ਮੇਰੇ ਕੋਲ ਰਹਿ ਜੂਗੀ। ਤੁਸੀਂ ਫਿਕਰ ਨਾ ਕਰੋ।
ਮਨਜੀਤ, ਇਹ ਗੱਲ ਤਾਂ ਤੇਰੀ ਮੈਨੂੰ ਚੱਲ ਫੇਰ ਵੀ ਕੁਛ ਲੱਗੀ, ਪਰ ਵੇਚਣ ਵਾਲੀ ਤਾਂ ਮੇਰਾ ਮਨ ਨਹੀਂ ਮੰਨਦਾ। ਚਲੋ ਮੈਂ ਇੱਕ ਵਾਰੀ ਸੁਨਿਆਰ ਨਾਲ ਗੱਲ ਕਰਕੇ ਦੇਖ ਲੈਂਦਾ।
ਤੁਸੀਂ ਇਹਨਾਂ ਨੂੰ ਗਹਿਣੇ ਰੱਖ ਦਿਓ, ਜਿੰਨੇ ਕੁ ਪੈਸੇ ਆਣਗੇ ਉਹਨਾਂ ਨਾਲ ਆਪਾਂ ਆਪਣੇ ਜਵਾਕ ਨੂੰ ਪੜ੍ਹਾ ਲਿਖਾ ਲਾਂਗੇ। ਇਹ ਵੱਡੀ ਨੌਕਰੀ ਤੇ ਲੱਗ ਗਿਆ ਨਾ, ਸਾਰੇ ਰੋਣੇ ਧੋਣੇ ਧੋਏ ਜਾਣਗੇ, ਉਦੋਂ ਆਪਾਂ ਇਹਨਾਂ ਨੂੰ ਛੁਡਾ ਲਾਂਗੇ ਤੇ ਮੇਰੀ ਮਾਂ ਦੀ ਨਿਸ਼ਾਨੀ ਮੇਰੇ ਕੋਲ ਰਹਿ ਜੂਗੀ। ਤੁਸੀਂ ਬਹੁਤੀ ਫਿਕਰ ਨਾ ਕਰਿਆ ਕਰੋ।
ਚੱਲ ਠੀਕ ਹੈ।
ਅੱਜ ਜੀਤ ਨੂੰ ਕੀ ਹੋ ਗਿਆ ਜੀ? ਹਾਲੇ ਤੱਕ ਘਰੇ ਨਹੀਂ ਆਇਆ ਹੈਗਾ।
ਆ ਜਾਂਦਾ ਹੈ, ਕੋਈ ਕੰਮ ਧੰਦਾ ਹੋ ਗਿਆ ਹੋਣਾ ਤਾਂ ਹੀ ਲੇਟ ਹੋਇਆ ਹੋਣਾ, ਆ ਜਾਂਦਾ ਹੈ।
ਇਹੋ ਜਿਹਾ ਭਲਾ ਕੀ ਕੰਮ ਹੋ ਸਕਦਾ ਹੈ? ਅੱਗੇ ਤਾਂ ਕਦੇ ਇੰਨਾ ਲੇਟ ਹੋਇਆ ਨਹੀਂ ਹੈਗਾ।
ਓਏ ਉਹਦੇ ਪੜ੍ਹਾਈ ਲਿਖਾਈ ਦੇ ਕੰਮ ਜੇ ਚੱਲਦੇ ਨੇ।
ਮਾਂ।
ਆ ਗਿਆ।
ਲੈ ਆ ਗਿਆ।
ਹਾਂ ਪੁੱਤ, ਮੁਬਾਰਕਾਂ ਕਾਹਦੀਆਂ ਪੁੱਤ?
ਮੁਬਾਰਕਾਂ ਹੋਣ ਤੁਹਾਨੂੰ। ਮੈਨੂੰ ਨੌਕਰੀ ਮਿਲ ਗਈ ਮਾਂ।
ਹੈਂ, ਸੱਚੀ ਪੁੱਤ?
ਉਹ ਤੂੰ ਸੱਚ ਕਹਿ ਰਿਹਾ?
ਹਾਂ ਬਾਪੂ, ਮੁਬਾਰਕਾਂ ਤੈਨੂੰ ਵੀ।
ਉਹ ਲੈ ਮੇਰਾ ਪੁੱਤ, ਆ ਤਾਂ ਤੂੰ ਕਾਲਜਾ ਹੀ ਠਾਰਤਾ। ਸ਼ਾਬਾਸ਼ ਏ ਮੇਰਾ ਪੁੱਤ।
ਮਾਂ, ਵੰਡ ਦੇ ਲੱਡੂ ਗੁਆਂਢੀਆਂ ਨੂੰ, ਦੱਸ ਦਿਓ ਉਹਨਾਂ ਨੂੰ ਆਪਾਂ ਕਮਾਉਣ ਜੋਗੇ ਹੋ ਗਏ ਹੁਣ।
ਹਾਂ ਹਾਂ ਪੁੱਤ, ਵੰਡਦੀ ਆਂ। ਨਾਲੇ ਆਹ ਖੁਸ਼ਖਬਰੀ ਸੁਣਨ ਦੇ ਲਈ ਤਾਂ ਨਾ ਸੱਚੀ ਮੈਂ ਤਰਸੀ ਬੈਠੀ ਸੀ, ਵਾਹਿਗੁਰੂ ਨੇ ਆਪਣੀ ਸੁਣ ਲਈ। ਹਾਂ, ਤੇਰੇ ਵੀ ਪੁੱਤ ਮਿਹਨਤ ਪੱਲੇ ਪੈ ਗਈ, ਆਪਣੇ ਹੁਣ ਦਿਨ ਵਾਪਸ ਮੁੜ ਆਏ। ਆ ਗਰੀਬੀ ਜੀ ਨਾ ਹੁਣ ਸਾਰੀ ਚੱਕੀ ਜਾਊਗੀ।
ਉਹ ਰੱਬ ਕਦੇ ਤਾਂ ਸੁਣਦਾ ਹੀ ਐ। ਜਿਉਂਦਾ ਰਹਿ ਮੇਰਾ ਪੁੱਤ।
ਚਲ ਬਾਪੂ, ਮੈਂ ਦੇ ਆਵਾਂ ਯਾਰਾਂ ਦੋਸਤਾਂ ਨੂੰ ਪਾਰਟੀ।
ਮੈਂ ਕਿਹਾ ਜ਼ਰੂਰ ਜ਼ਰੂਰ ਜਾ ਪੁੱਤ।
ਹਾਂ, ਕੱਪੜੇ ਬਦਲਣਾ ਮਾੜੇ ਜਿਹੇ।
ਮੁਬਾਰਕਾਂ ਜੀ ਤੁਹਾਨੂੰ ਵੀ। ਆ ਲਓ ਜੀ, ਸਭ ਤੋਂ ਪਹਿਲਾਂ ਤਾਂ ਨਾ ਤੁਸੀਂ ਮੂੰਹ ਮਿੱਠਾ ਕਰੋ।
ਮੈਂ ਕਿਹਾ ਸਰਦਾਰਨੀ ਐ, ਇਹ ਜੇ ਸਹੀ ਪੁੱਛਦੀ ਐ ਨਾ, ਇਹ ਤੇਰੀ ਮਿਹਨਤ ਦਾ ਮੁੱਲ ਹੈ। ਮੈਨੂੰ ਯਾਦ ਹੈ ਕਿਵੇਂ ਤੂੰ ਜੀਤ ਨੂੰ ਪੜ੍ਹਾ ਕੇ ਇੱਥੋਂ ਤੱਕ ਪਹੁੰਚਾਇਆ। ਪਹਿਲਾਂ ਹੱਕ ਤੇਰਾ ਬਣਦਾ ਹੈ ਮੂੰਹ ਮਿੱਠਾ ਕਰਨ ਦਾ। ਹੋਰ ਵੀ ਸਾਡੂ ਆ, ਬੜੇ ਚਿਰ ਬਾਅਦ ਗੇੜਾ ਮਾਰਿਆ।
ਬਸ ਬਾਈ, ਤੈਨੂੰ ਪਤਾ ਹੀ ਹੈ, ਕੰਮ ਧੰਦੇ 'ਚ ਟਾਈਮ ਹੀ ਨਹੀਂ ਲੱਗਦਾ ਸੀਗਾ।
ਹੋਰ ਘਰੇ ਤਾਂ ਸਭ ਠੀਕ ਠਾਕ ਹੈ?
ਹਾਂ, ਸਾਰੇ ਠੀਕ ਸੀ ਬਾਈ, ਤੁਸੀਂ ਸੁਣਾਓ ਆਪਣਾ।
ਬਸ ਵਧੀਆ ਹੈ। ਹੋਰ ਮੇਰੀ ਸਾਲੀ ਹੋਰੀ ਠੀਕ ਠਾਕ ਨੇ?
ਜਮਾਂ ਬਾਗੋ ਬਾਗ ਨੇ।
ਨਾ ਤੂੰ ਇਕੱਲਾ ਹੀ ਆ ਗਿਆ ਜਾਗਰਾ, ਲੈ ਆਉਂਦਾ ਮੇਰੀ ਭੈਣ ਨੂੰ ਵੀ ਨਾਲ ਹੀ।
ਬਸ ਲਿਆਉਣਾ ਸੀਗਾ ਮੈਂ ਆਉਂਦੇ ਆਉਂਦੇ ਮੈਂ ਕਿਹਾ ਚੱਲ ਨਾਲੇ ਤਾਂ ਬਾਈ ਨੂੰ ਵਧਾਈਆਂ ਦੇ ਆਵਾਂ, ਮੁੰਡੇ ਨੂੰ ਸੁੱਖ ਨਾਲ ਨੌਕਰੀ ਲੱਗੀ ਹੈਗੀ, ਪਾਰਟੀ ਰਹਿੰਦੀ ਹੈ ਤੁਹਾਡੇ ਕਣੀ। ਨਾਲੇ ਮੈਨੂੰ ਇੱਕ ਕੰਮ ਸੀ ਬਾਈ ਛੋਟਾ ਜਿਹਾ।
ਹਾਂ, ਆਇਆ ਤਾਂ ਤੂੰ ਕਿਸੇ ਕੰਮ ਹੀ ਹੋਵੇਂਗਾ, ਉਹ ਤਾਂ ਪਤਾ ਹੈ। ਹਾਂ, ਕੀ ਕੰਮ ਸੀ ਦੱਸ ਬਾਈ।
ਮੈਂ ਤਾਂ ਰਿਸ਼ਤੇ ਜਿਹੇ ਦੀ ਦੱਸ ਪਾਉਣ ਆਇਆ ਸੀਗਾ। ਕੁੜੀ ਸੋਹਣੇ ਪਰਿਵਾਰ ਚੋਂ ਹੈਗੀ, ਸ਼ਹਿਰ 'ਚ ਰਹਿੰਦੇ ਨੇਗੇ, ਵਧੀਆ ਕੋਠੀ ਪਾਈ ਹੈ, ਦੋ ਤਿੰਨ ਪਲਾਟ ਨੇ, ਕੱਲੀ ਕੱਲੀ ਕੁੜੀ ਹੈ ਅਗਲੇ ਦੇ, ਔਰ ਪੜ੍ਹੀ ਲਿਖੀ ਵੀ ਵਧੀਆ ਹੈਗੀ, MA BEd ਕਰੀ ਹੈਗੀ। ਤੇ ਜੇ ਆਪਣੇ ਮੁੰਡੇ ਨਾਲ ਰਿਸ਼ਤਾ ਹੋ ਜੇ ਉਹਦਾ, ਤਾਂ ਗਾਹਾਂ ਨੌਕਰੀ ਵੀ ਲੱਗ ਜੂਗੀ, ਆਪਣਾ ਘਰ ਹੋਰ ਵਧੂਗਾ ਅੱਗੇ ਬਾਈ।
ਗੱਲ ਤਾਂ ਇਹ ਠੀਕ ਹੈ, ਤੇ ਚੱਲ ਵਧੀਆ ਪਰਿਵਾਰ ਚੋਂ ਦੱਸੀ ਜਾਂਦੇ ਹੋ ਤੁਸੀਂ, ਮੁੰਡਾ ਵੀ ਸੁੱਖ ਨਾਲ ਵਿਆਹਣ ਵਾਲਾ ਹੋ ਰਿਹਾ। ਚੱਲ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਹਨਾ।
ਫਿਰ ਬਾਈ ਊਂ ਤਾਂ ਫਿਰ ਅਸੀਂ 2 ਕੁ ਮਿੰਟ ਮਾੜੀ ਜਿਹੀ ਰਾਏ ਕਰ ਲਈਏ।
ਹਾਂ ਬਾਈ, ਪੱਕਾ ਕਰ ਲਓ।
ਮਨਜੀਤ, ਇੱਕ ਮਿੰਟ ਆਈ।
ਹਾਂਜੀ ਦੱਸੋ।
ਮਨਜੀਤ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਦੇਖ ਨਾਲੇ ਤਾਂ ਆਪਣਾ ਜੀਤ ਭੋਲਾ ਭਾਲਾ ਹੈ ਤੇ ਆਪਾਂ ਵੀ ਸਿੱਧੇ ਸਾਦੇ ਜਿਹੇ ਬੰਦੇ ਹਾਂ। ਇਹ ਜਿਹੜੀਆਂ ਸ਼ਹਿਰ ਦੀਆਂ ਕੁੜੀਆਂ ਹੁੰਦੀਆਂ ਨੇ ਨਾ, ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਤੇਜ਼ ਹੁੰਦੀਆਂ ਨੇ। ਨਾਲੇ ਆਪਾਂ ਨੂੰ ਕਿਹੜਾ ਕੋਈ ਦਾਜ ਦਾ ਲਾਲਚ ਹੈ, ਰਿਸ਼ਤੇ ਹੋਰ ਬਥੇਰੇ। ਨਾਲੇ ਮੈਨੂੰ ਇੱਕ ਗੱਲ ਹੋਰ ਦੱਸ, ਇਹ ਜਦੋਂ ਆਪਣਾ ਔਖਾ ਟਾਈਮ ਸੀ ਉਦੋਂ ਤਾਂ ਕਦੇ ਇਹ ਆਪਣੇ ਗੇੜਾ ਨਹੀਂ ਮਾਰਿਆ ਇਹਨੇ। ਹੁਣ ਜੇ ਰੱਬ ਨੇ ਦਿਨ ਸਿੱਧੇ ਲਿਆਂਦੇ ਨੇ ਤਾਂ ਹੁਣ ਆਇਆਗਾ ਵਿਚੋਲਾ ਬਣਨ।
ਉਹ ਤਾਂ ਤੇਰੀ ਗੱਲ ਮੈਂ ਸਮਝਦੀ ਹਾਂ ਜੀ। ਪਹਿਲੀ ਗੱਲ ਤਾਂ ਇਹ ਕਿ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ। ਸਾਰੀ ਸ਼ਹਿਰ ਦੀ ਕੁੜੀਆਂ ਨਾ ਚੁਸਤ ਚਲਾਕ ਨਹੀਂ ਹੁੰਦੀਆਂ, ਵਿੱਚ ਬਥੇਰੀਆਂ ਭੋਲੀਆਂ ਤੇ ਸਿਆਣੀਆਂ ਵੀ ਹੁੰਦੀਆਂ ਨੇ। ਤੇ ਦੂਜੀ ਗੱਲ ਇਹ, ਦੇਖੋ ਆਪਣੀ ਰਿਸ਼ਤੇਦਾਰੀ ਦਾ ਮਾਮਲਾ ਹੈ, ਜਾਗਰ ਦੇ ਸੁਭਾਅ ਦਾ ਤੈਨੂੰ ਪਤਾ ਹੀ ਹੈ, ਉਹ ਤਾਂ ਮਾੜੇ ਜਿਹੇ 'ਚ ਮੂੰਹ ਮੋਟਾ ਕਰ ਲੈਂਦਾ, ਮਸਾਂ ਮਸਾਂ ਤਾਂ ਉਹ ਆਉਣ ਜਾਣ ਲੱਗਿਆ। ਨਾਲੇ ਗੱਲ ਸੁਣ, ਰਿਸ਼ਤੇਦਾਰ ਨੇ ਕੋਈ ਮਾੜੀ ਜਗ੍ਹਾ 'ਤੇ ਥੋੜ੍ਹੀ ਖੜਾਉਣਗੇ। ਜੇ ਤੂੰ ਉਹਦਾ ਆਏ ਦਾ ਮਾਨ ਨਹੀਂ ਰੱਖੇਂਗਾ ਨਾ, ਤਾਂ ਉਹਦੇ ਉੱਤੇ ਕੀ ਬੀਤੂਗੀ, ਐ ਨਹੀਂ ਪਤਾ ਮੁੜ ਕੇ ਆਪਣੇ ਘਰੇ ਪੈਰ ਨਹੀਂ ਧਰਨਾ ਉਹਨੇ।
ਚੱਲ ਫਿਰ
ਇੱਕ ਵਾਰੀ ਦੇਖ ਕੇ ਆਉਣ 'ਚ ਕੋਈ ਹਰਜ ਨਹੀਂ ਹੈਗਾ।
ਤੂੰ ਇੱਥੇ
ਤੁਸੀਂ ਉਹਨੂੰ ਹਾਂ ਕਹਿ ਦਿਓ, ਆਪਾਂ ਨੂੰ ਫਿੱਟ ਲੱਗਿਆ ਆਪਾਂ ਅੱਗੇ ਗੱਲ ਤੋਰ ਲਾਂਗੇ, ਨਹੀਂ ਚੱਲ ਬਸ ਤੈਨੂੰ ਪਤਾ ਹੀ ਹੈ।
ਚੱਲ ਫਿਰ ਪਰਮਾਤਮਾ ਜੋ ਕਰੂਗਾ ਚੰਗਾ ਹੀ ਕਰੂਗਾ, ਕਹਿ ਦਿੰਦੇ ਹਾਂ। ਹਾਂ ਫਿਰ ਉਹਨੂੰ ਕਹਿ ਦਿੰਦੇ ਹਾਂ।
ਬਹੁਤਾ ਨਾ ਸੋਚਿਆ ਕਰੋ ਤੁਸੀਂ। ਚੱਲ ਚੰਗਾ, ਚੱਲ।
ਠੀਕ ਹੈ, ਚੱਲ ਆ ਜਾ ਫਿਰ।
ਕਿਉਂ ਵੱਡੇ ਭਾਈ, ਹੋਈ ਰਾਇਵਾੜੀ ਕੋਈ?
ਰਹਿ ਹੋਈ ਹੈ ਜਾਗਰਾ, ਮਸਾਂ ਮਸਾਂ ਤਾਂ ਤੁਸੀਂ ਘਰ ਆਏ ਹੋ ਹੈ ਰਿਸ਼ਤਾ ਲੈ ਕੇ, ਉਹ ਵੀ ਤੁਹਾਨੂੰ ਜਵਾਬ ਥੋੜੀ ਦੇ ਸਕਦੇ ਹਾਂ ਅਸੀਂ।
ਬਸ ਫਿਰ ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਪਿੰਡ 'ਚ ਗੱਲਾਂ ਕਰਾ ਦੂੰਗਾ ਜਮਾ, ਟਰੱਕ ਭਰ ਭਰ ਕੇ ਦਾਜ ਦੇ ਆਉਣਗੇ, ਤੁਹਾਡਾ ਘਰ ਛੋਟਾ ਪੈ ਜਾਊਗਾ ਸਮਾਨ ਰੱਖਣ 'ਚ ਬਾਈ।
ਦੇਖ ਜਾਗਰਾ ਬਾਈ, ਤੈਨੂੰ ਇੱਕ ਗੱਲ ਦੱਸ ਦਿਆਂ, ਦਾਜ ਦੂਜ ਦੀ ਤਾਂ ਨਹੀਂ ਸਾਨੂੰ ਕੋਈ ਲੋੜ, ਸਾਨੂੰ ਚਾਹੀਦੀ ਹੈ ਕੁੜੀ ਘਰ ਸਾਂਭਣ ਵਾਲੀ। ਬਾਈ ਦੇਖ, ਤੂੰ ਭਰਾ ਹੈ ਮੇਰਾ, ਉਹ ਜ਼ਿੰਮੇਵਾਰੀ ਤੇਰੀ ਹੋਊਗੀ।
ਮੈਂ ਕਿਹਾ ਵੱਡੇ ਭਾਈ ਬੇਫਿਕਰ ਹੋ ਜਾ, ਜਮਾ ਤੈਨੂੰ 1% ਵੀ ਲਾਂਭਾ ਨਹੀਂ ਆਊ ਕੁੜੀ ਵੱਲੋਂ, ਠੀਕ ਹੈ?
ਠੀਕ ਹੈ ਬਾਈ, ਬਸ ਤੂੰ ਕਹਿਤਾ ਤਾਂ ਫਿਰ ਕੋਈ ਗੱਲ ਨਹੀਂ, ਅਸੀਂ ਅੱਗੇ ਗੱਲ ਤੋਰ ਲੈਂਦੇ ਹਾਂ।
ਬਸ ਫਿਰ ਕਰੋ ਤਿਆਰੀਆਂ, ਮੈਂ ਕੁੜੀ ਵਾਲਿਆਂ ਨੂੰ ਹਾਂ ਕਰ ਦੇਣਾ ਫਿਰ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ।
ਚੱਲ ਠੀਕ ਹੈ, ਚੰਗਾ ਬਾਈ ਫਿਰ।
ਸ਼ੈਰੀ ਪੁੱਤ, ਕੀ ਹੋਇਆ ਅੱਜ ਤੈਨੂੰ? 10 ਵੱਜ ਗਏ, ਤੂੰ ਹਾਲੇ ਤੱਕ ਉੱਠੀ ਨਹੀਂ। ਕੁਛ ਦੁਖਦਾ ਪੁੱਤ ਤੇਰਾ?
ਨਹੀਂ ਮੰਮੀ, ਮੈਨੂੰ ਡਿਸਟਰਬ ਨਾ ਕਰੋ। ਮੈਂ ਜਦੋਂ ਕੁਝ ਖਾਣਾ ਪੀਣਾ ਹੋਇਆ, ਮੈਂ ਆਪੇ ਖਾ ਲੂੰਗੀ।
ਪੁੱਤ ਮੈਂ ਤਾਂ ਤੇਰੇ ਲਈ ਚਾਹ ਲੈ ਕੇ ਆਈ ਸੀ, ਤੇ ਆ ਡਿਸਟਰਬ ਆ ਇਹ ਤੂੰ ਕੀ ਕਹੀ ਜਾਂਦੀ ਐ? ਇਹ ਤਾਂ ਭਾਈ ਦੇਖ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਗੱਲਬਾਤ ਜੀ।
ਮੈਨੂੰ ਤੰਗ ਨਾ ਕਰੋ ਮੰਮੀ, ਨਾਲੇ ਮੈਂ ਚਾਹ ਪੀਂਦੀ ਨਹੀਂ, ਮੈਂ ਕੌਫੀ ਬਣਾ ਕੇ ਪੀ ਲੂੰਗੀ ਆਪੇ।
ਕੀ ਗੱਲ ਪੁੱਤ, ਨਾਰਾਜ਼ ਹੈ ਕਿਸੇ ਗੱਲੋਂ? ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ ਧੀਏ।
ਨਹੀਂ ਮੰਮੀ, ਪਲੀਜ਼ ਤੁਸੀਂ ਜਾਓ ਇੱਥੋਂ, ਮੈਨੂੰ ਪੈ ਜਾਣ ਦਿਓ।
ਚੱਲ ਚੰਗਾ ਪੁੱਤ, ਜਦੋਂ ਤੇਰਾ ਜੀ ਕਰੇ ਨਾ ਤੂੰ ਮੈਨੂੰ ਆਵਾਜ਼ ਮਾਰਦੀ, ਮੈਂ ਬਣਾ ਲਿਆਉਂਗੀ ਕੌਫੀ ਤੇਰੇ ਵਾਸਤੇ।
ਜੀ ਤੁਸੀਂ ਤਾਂ ਭਾਈ ਫੋਨ ਹੀ ਚਲਾਈ ਜਾਂਦੇ ਹੋ, ਮੇਰੀ ਵੀ ਗੱਲ ਸੁਣ ਲਓ।
ਉਹ ਦੱਸ ਯਾਰ, ਤੁਸੀਂ ਕੀ ਗੱਲ ਕਰਨੀ ਹੈ?
ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਬੋਲੋ।
ਮੇਰਾ ਤਾਂ ਇੱਥੇ ਜੀ ਜਿਹਾ ਨਹੀਂ ਲੱਗੀ ਜਾਂਦਾ।
ਯਾਰ ਜੀ ਤਾਂ ਲਾਉਣਾ ਪਊ ਸ਼ਹਿਰੀ। ਦੇਖ, ਮੈਨੂੰ ਵੀ ਪਤਾ ਹੈ, ਹੁਣ ਤੂੰ ਸ਼ਹਿਰ 'ਚੋਂ ਇੱਥੇ ਪਿੰਡ 'ਚ ਆਈ ਹੈ, ਤਾਂ ਕਰਕੇ ਥੋੜ੍ਹਾ ਫਰਕ ਤਾਂ ਲੱਗੂਗਾ। ਕੋਈ ਨਹੀਂ, ਹੌਲੀ ਹੌਲੀ ਚਿੱਤ ਲੱਗ ਹੀ ਜਾਣਾ।
ਨਹੀਂ, ਉੱਥੇ ਤਾਂ ਮੇਰਾ ਇੰਨਾ ਸੋਹਣਾ ਘਰ ਸੀ, ਇੰਨਾ ਵਧੀਆ ਮਾਹੌਲ ਸੀ। ਇੱਥੇ ਤਾਂ ਪਿੰਡ ਦਾ ਮਾਹੌਲ ਮੈਨੂੰ ਜਮਾਂ ਵਧੀਆ ਨਹੀਂ ਲੱਗਿਆ।
ਕੋਈ ਨਹੀਂ, ਥੋੜ੍ਹੇ ਦਿਨ ਰਹਿ ਤਾਂ ਸਹੀ, ਪੂਰਾ ਰਚ ਮਿਚ ਜਾਏਂਗੀ।
ਨਹੀਂ, ਮੈਂ ਨਹੀਂ ਇੱਥੇ ਰਹਿਣਾ।
ਕੀ ਮਤਲਬ?
ਆਪਾਂ ਸ਼ਹਿਰ ਚੱਲਦੇ ਹਾਂ, ਉੱਥੇ ਜਾ ਕੇ ਰਹਾਂਗੇ।
ਕਮਲੀਆਂ ਗੱਲਾਂ ਨਾ ਕਰ ਯਾਰ। ਇੱਥੇ ਖੇਤੀ ਪੱਤੀ ਹੈ, ਬੇਬੇ ਬਾਪੂ ਹੋਰੀ ਨੇ, ਉਹਨੂੰ ਛੱਡ ਕੇ ਮੈਂ ਕਿਵੇਂ ਤੇਰੇ ਨਾਲ ਸ਼ਹਿਰ ਤੁਰ ਪਾਂ? ਨਾਲੇ ਵੈਸੇ ਵੀ ਉੱਥੇ ਕੋਈ ਥਾਂ ਟਿਕਾਣਾ ਨਹੀਂ, ਜਾ ਕੇ ਨਵਾਂ ਟਿਕਾਣਾ ਬਣਾਵਾਂਗੇ। ਇੱਥੇ ਬਣਿਆ ਬਣਾਇਆ ਘਰ ਹੈ ਆਪਣਾ, ਕੀ ਲੋੜ ਹੈ ਸ਼ਹਿਰ ਜਾਣ ਦੀ?
ਜੇ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ, ਮੈਂ ਡੈਡ ਨੂੰ ਫੋਨ ਕਰ ਦਿੰਦੀ ਹਾਂ, ਉੱਥੇ ਪਲਾਟ ਪਿਆ, ਦੋ ਕਮਰੇ ਪਾਵਾਂਗੇ, ਰਹਾਂਗੇ।
ਯਾਰ ਪੈਸਿਆਂ ਦੀ ਗੱਲ ਨਹੀਂ, ਬਸ ਮੈਂ ਆਪਣਾ ਘਰ ਛੱਡ ਕੇ ਜਾਣਾ ਨਹੀਂ ਚਾਹੁੰਦਾ। ਵੈਸੇ ਵੀ ਕੁੜੀਆਂ ਘਰ ਛੱਡ ਕੇ ਆਉਂਦੀਆਂ ਹੁੰਦੀਆਂ ਨੇ, ਮੁੰਡੇ ਨਹੀਂ ਜਾਂਦੇ ਹੁੰਦੇ।
ਮੈਨੂੰ ਨਹੀਂ ਪਤਾ ਜੀ, ਮੈਨੂੰ ਨਹੀਂ ਮਾਹੌਲ ਪਸੰਦ ਆਇਆ। ਤੁਹਾਡਾ ਘਰ ਤਾਂ ਦੇਖ ਲਓ।
ਚੱਲ ਕੋਈ ਗੱਲ ਨਹੀਂ ਯਾਰ, ਹੁਣ ਇਹਨਾਂ ਗੱਲਾਂ ਦਾ ਟਾਈਮ ਨਹੀਂ ਮੇਰੇ ਕੋਲ, ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਐਂ ਕਿਵੇਂ ਘਰ ਛੱਡ ਕੇ ਤੁਰ ਜਾਂ?
ਸ਼ੈਰੀ ਪੁੱਤ, ਤੂੰ ਆਹ ਕੋਠੇ ਤੇ ਖੜੀ ਕੀ ਕਰੀ ਜਾਨੀ ਐ?
ਵੀਡੀਓ ਬਣਾ ਰਹੀ ਸੀ ਮਮਾ।
ਚੱਲ ਕੋਈ ਨਾ ਪੁੱਤ, ਜੇ ਤੇ ਵੀਡੀਓ ਬਣਾਣੀ ਐ ਤੂੰ ਥੱਲੇ ਬਣਾ ਲੈ। ਦੇਖੀ ਆ ਉਰੇ ਸਾਰੇ ਗਵਾਂਢੀ ਨੇ, ਕੀ ਪਤਾ ਕਿਹੜਾ ਖੜ ਕੇ ਕੋਠੇ ਤੇ ਦੇਖਣ ਲੱਗ ਜੇ। ਪੁੱਤ ਭੈੜਾ ਲੱਗਦਾ ਕੋਠੇ ਤੇ। ਨਾਲੇ ਆ ਜਾ ਥੱਲੇ, ਆਪਾਂ ਰੋਟੀ ਪਾਣੀ ਦਾ ਕਰ ਲੈਂਦੇ ਆ।
ਮੰਮੀ, ਡਿਸਟਰਬ ਨਾ ਕਰੋ ਮੈਨੂੰ, ਤੁਸੀਂ ਜਾਓ, ਮੈਂ ਆ ਗਈ।
ਥੱਲੇ ਬਣਾ ਲੈ ਪੁੱਤ, ਮੈਂ ਤਾਂ ਇੰਨਾ ਕੀ ਕਹਿਨੀ ਆ। ਆ ਤੁਸੀਂ ਕਿੱਥੇ ਚੱਲੇ ਜੀ? ਆ ਚਾਹ ਬਣੀ ਪਈ ਹੈ, ਚਾਹ ਦੀ ਘੁੱਟ ਪੀ ਜਾਂਦੇ।
ਹਾਂ, ਦੱਸ। ਉਹ ਚਾਹ ਮੈਂ ਆ ਕੇ ਪੀ ਲੂੰ, ਮਾੜਾ ਜਿਹਾ ਕੰਮ ਚੱਲਿਆ ਸੀ ਮੈਂ।
ਆ ਜਾਓ, ਬਹਿ ਜਾਓ, ਕੋਈ ਨਾ ਕੰਮ ਫੇਰ ਕਰ ਲਿਓ।
ਕੀ ਇਹੋ ਜਿਹਾ ਕੰਮ ਹੋ ਗਿਆ, ਦੱਸ।
ਲੈ ਆ ਚਾਹ ਫੜੋ। ਤੁਸੀਂ ਸਹੀ ਕਿਹਾ ਸੀ ਜੀ ਵੀ ਸ਼ਹਿਰ ਦੀ ਕੁੜੀਆਂ ਨਾ ਚੁਸਤ ਚਲਾਕ ਹੀ ਹੁੰਦੀਆਂ ਨੇ, ਉਹੀ ਗੱਲ ਹੋ ਗਈ।
ਹੁਣ ਕੀ ਹੋ ਗਿਆ?
ਹੋਣਾ ਕੀ ਹੈ, 10-10 ਵਜੇ ਤੱਕ ਨਹੀਂ ਉੱਠਦੀ ਹੈਗੀ, ਸਾਰਾ ਦਿਨ ਪਈ ਰਹਿੰਦੀ ਹੈ, ਨਾ ਟਾਈਮ ਸਿਰ ਚਾਹ ਪਾਣੀ ਪੀਂਦੀ, ਨਾ ਰੋਟੀ ਟੁੱਕ ਖਾਂਦੀ, ਚੱਕ ਕੇ ਫੋਨ ਜਾਂ ਤਾਹਾਂ ਚੜ੍ਹ ਜਾਂਦੀ ਹੈ, ਕਹਿੰਦੀ ਮੈਂ ਤਾਂ ਬਲੌਗ ਬਲੂਗ ਬਣਾਉਂਦੀ ਹਾਂ। ਸੱਚੀ ਮੈਨੂੰ ਤਾਂ ਬਲਾਈ ਬੇਸ਼ਰਮੀ ਜਿਹੀ ਆਉਂਦੀ ਹੈ।
ਮਨਜੀਤ, ਮੈਂ ਤੈਨੂੰ ਉਦੋਂ ਕਿਹਾ ਸੀ, ਤੂੰ ਕਹਿੰਦੀ ਰਿਸ਼ਤੇਦਾਰੀ ਦਾ ਮਾਮਲਾ ਹੈ।
ਕਿਹੜਾ ਪਤਾ ਸੀ ਜੀ, ਹੁਣ ਜੇ ਮੈਂ ਰੋਕਾਂ ਟੋਕਾਂ ਘਰ 'ਚ ਕਲੇਸ਼ ਪਊਗਾ। ਆਹ ਕਲੇਸ਼ ਦੀ ਮਾਰੀ ਮੈਂ ਚੁੱਪ ਰਹਿੰਦੀ ਹਾਂ ਵੀ ਚੱਲ ਕਾਹਨੂੰ ਮਾੜੇ ਜਿਹੇ ਪਿੱਛੇ ਕਲੇਸ਼ ਪਾਉਣਾ, ਚੱਲ ਜਦੋਂ ਤੱਕ ਮੇਰੇ ਨੈਣ ਪ੍ਰਾਣ ਤੁਰਦੇ ਆ ਮੈਂ ਕਰੀ ਚੱਲੂੰਗੀ।
ਮਾੜਾ ਮੋਟਾ ਤਾਂ ਤੂੰ ਕਿਹਾ ਕਰ ਉਹਨੂੰ, ਐਂ ਜਮੀ ਕਹੇ ਬਿਨਾਂ ਤਾਂ ਫਿਰ ਸਰਨਾ ਨਹੀਂ ਹੈਗਾ।
ਹੁਣ ਕੀ ਕਹਾਂ ਜੀ, ਉਹਨੂੰ ਆਪ ਤੋਂ ਕਿਹੜਾ ਦਿੰਦਾ ਨਹੀਂ ਹੈਗਾ। ਜੇ ਉਹਨੇ ਕਰਨਾ ਹੁੰਦਾ ਆਪੇ ਉੱਠ ਕੇ ਕਰ ਲੇ, ਕਹੇ ਤੋਂ ਕਿਹੜਾ ਬਾਹਲਾ ਕਰੂਗੀ।
ਜੀਤ ਨੂੰ ਕਹਿ ਕੇ ਦੇਖ ਲੈਂਦੇ ਹਾਂ, ਜੇ ਉਹਦੀ ਮੰਨ ਲੂ ਕੋਈ ਤਾਂ।
ਆ ਲੈਣ ਦੇ ਜੀਤ ਨੂੰ ਜੀ, ਕਰਦੇ ਹਾਂ ਆਪਾਂ ਉਹਦੇ ਨਾਲ ਵੀ ਗੱਲ। ਹੁਣ ਇਹ ਸਾਰੀ ਉਮਰ ਮੈਂ ਵੀ ਕਿਵੇਂ ਕਰੀ ਜਾਊਂਗੀ, ਹੁਣ ਤਾਂ ਮੇਰੇ ਵੀ ਹੱਡ ਗੋਡੇ ਜਵਾਬ ਦੇਈ ਜਾਂਦੇ ਆ।
ਕੇਰਾਂ ਜੀਤ ਨੂੰ ਕਹਿ ਕੇ ਦੇਖ ਲੈਂਦੇ ਹਾਂ, ਜੇ ਉਹਦੀ ਕੋਈ ਮੰਨੂਗੀ ਤਾਂ। ਮਾੜਾ ਮੋਟਾ ਤਾਂ ਕੁਛ ਬੁੱਥ 'ਚ ਵੜ ਸਕਦੀ ਹੈ ਉਹਦੇ ਕਹੇ ਤੋਂ। ਹੁਣ ਆਪਾਂ ਤਾਂ ਇਹ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਹੈਗੇ।
ਉਹ ਆਂਦਾ ਜੀਤ, ਕੋਈ ਨਾ ਟਕਿਆਈ ਜੇ ਨਾਲ ਗੱਲ ਕਰਿਓ।
ਹਾਂ ਬਾਪੂ।
ਜੀਤ ਪੁੱਤ, ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ, ਬੋਲੋ।
ਮਨ ਜਾ ਤਾਂ ਪੁੱਤ ਕਰਦਾ ਨਹੀਂ ਤੈਨੂੰ ਕਹਿਣ ਦਾ, ਪਰ ਕੀ ਕਰੀਏ।
ਬਾਪੂ।
ਸ਼ੈਰੀ ਨੂੰ ਮਾੜਾ ਮੋਟਾ ਪੁੱਤ ਕਿਹਾ ਕਰ, ਸਾਰਾ ਦਿਨ ਮੋਬਾਇਲ ਜਾ ਲੈ ਕੇ ਕੋਠੇ 'ਤੇ ਚੜ੍ਹੀ ਰਹਿੰਦੀ ਹੈ। ਤੇਰੀ ਮਾਂ ਹੈ, ਸਾਰਾ ਦਿਨ ਉਹਦੇ ਮੂਹਰੇ ਮੂਹਰੇ ਕੰਮ ਕਰਦੀ ਤੁਰੀ ਫਿਰਦੀ ਰਹਿੰਦੀ ਹੈ। ਇਹਨੂੰ ਵੀ ਮਾੜਾ ਮੋਟਾ ਕੋਈ ਕਿਤੇ ਸੁੱਖ ਦਾ ਸਾਹ ਆ ਜੇ, ਕੋਈ ਉਹ ਕੰਮ ਦਾ ਡੱਕਾ ਤੋੜ ਲੇ ਕਦੇ। ਪੁੱਤ, ਹੁਣ ਜਦੋਂ ਕੋਠੇ 'ਤੇ ਚੜ੍ਹਦੀ ਹੈ, ਪਿੰਡ 'ਚ ਗੱਲਾਂ ਹੁੰਦੀਆਂ ਨੇ। ਬਾਕੀ ਪੁੱਤ ਤੂੰ ਖੁਦ ਸਿਆਣਾ ਹੈ।
ਮੈਂ ਸਮਝਦਾ ਬਾਪੂ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ। ਦੇਖੋ।
ਕੀ ਗੱਲ ਕਰਨੀ ਹੈ ਪੁੱਤ ਤੂੰ?
ਮਾਂ, ਸ਼ਹਿਰ 'ਚ ਪੜ੍ਹੀ ਲਿਖੀ ਕੁੜੀ ਹੈ। ਉਹ ਵੀ ਮੈਨੂੰ ਕਹਿੰਦੀ ਸੀ ਕਿ ਉਹਦਾ ਇੱਥੇ ਚਿੱਤ ਨਹੀਂ ਲੱਗਦਾ। ਉਹ ਸ਼ਹਿਰ ਜਾਣ ਵਾਸਤੇ ਕਹਿ ਰਹੀ ਸੀ ਕਿ ਅਸੀਂ ਦੋਨੇ ਉੱਥੇ ਰਹਿਣ ਲੱਗ ਜਾਈਏ।
ਅੱਛਾ, ਇਹ ਗੱਲ ਹੈ।
ਹਾਂ, ਬਾਕੀ ਹੋਊਗਾ ਤਾਂ ਉਹੀ ਜੋ ਤੁਸੀਂ ਚਾਹੋਗੇ।
ਪੁੱਤ, ਮੈਂ ਤਾਂ ਕੁਝ ਹੋਰ ਹੀ ਸੋਚੀ ਬੈਠੀ ਸੀ, ਮਹਾਂ ਕਿਤੇ ਸੋਡੇ ਵਿਚਾਲੇ ਕੋਈ ਅਨਬੰਧ ਹੋ ਗਈ, ਕੋਈ ਮੈਂ ਮੈਂ ਤੂੰ ਤੂੰ ਹੋ ਗਈ ਹੋਣੀ, ਜਿਹੜੀ ਉਹਨੇ ਚਾਹ ਰੋਟੀ ਪਾਣੀ ਛੱਡ ਰੱਖੇਗਾ, ਨਾ ਉਹ ਟਾਈਮ ਸਿਰ ਚਾਹ ਪੀਂਦੀ ਨਾ ਰੋਟੀ ਖਾਂਦੀ।
ਨਹੀਂ ਮਾਂ, ਇੱਦਾਂ ਦੀ ਕੋਈ ਗੱਲ ਨਹੀਂ, ਸਾਡੇ 'ਚ ਕੋਈ ਅਣਬਣ ਨਹੀਂ ਹੋਈ। ਬਸ ਜੋ ਗੱਲ ਸੀ ਉਹ ਮੈਂ ਤੁਹਾਨੂੰ ਦੱਸਤੀ। ਬਾਕੀ ਉਹ ਸ਼ਹਿਰ ਜਾਣ ਦੀ ਜਿੱਦ ਜ਼ਰੂਰ ਕਰਦੀ ਹੈ, ਮੈਨੂੰ ਸਮਝਾਇਆ ਸੀ। ਜੇ ਉਹ ਨਾ ਮੰਨੀ ਨਾ, ਮੈਂ ਚਾਹੁੰਦਾ ਤੁਸੀਂ ਮੇਰੇ ਨਾਲ ਚੱਲੋ।
ਦੇਖ ਪੁੱਤ, ਇਹ ਘਰ ਹੈ ਜਿਹੜਾ ਬੜੀਆਂ ਔਖਾਂ ਨਾਲ ਬੰਨਿਆ ਸੀ, ਜਾਣ ਨੂੰ ਜੀਅ ਤਾਂ ਨਹੀਂ ਕਰਦਾ, ਖੇਤੀ ਪੱਤੀ ਵੀ ਹੈ।
ਤੁਸੀਂ ਮੇਰੀ ਗੱਲ ਸੁਣੋ ਜੀ, ਜੇ ਇਹ ਸ਼ਹਿਰ ਨਾ ਗਏ, ਇਹਨਾਂ ਦੋਹਾਂ ਦੇ ਵਿੱਚ ਫਰਕ ਪੈਂਦਾ ਪੈਂਦਾ ਫਰਕ ਜ਼ਿਆਦਾ ਹੀ ਪੈ ਜਾਊਗਾ। ਕੋਈ ਗੱਲ ਨਹੀਂ ਪੁੱਤ, ਤੁਸੀਂ ਜਾਓ ਸ਼ਹਿਰ, ਅਸੀਂ ਵੀ ਤੁਹਾਡੇ ਨਾਲ ਹੀ ਵਗ ਚੱਲਾਂਗੇ। ਖੇਤੀ ਪੱਤੀ ਦਾ ਕੀ ਹੈ ਜੀ, ਇਹਨੂੰ ਆਪਾਂ ਠੇਕੇ ਤੇ ਲਾ ਜਾਂਗੇ।
ਠੀਕ ਹੈ ਬਾਪੂ।
ਬਾਪੂ, ਮਾਂ, ਕੀ ਹੋ ਗਿਆ? ਬਾਪੂ, ਹੋਇਆ ਕੀ ਹੈ? ਜਾਣਾ ਨਹੀਂ ਤੁਸੀਂ? ਬਾਪੂ, ਜੇ ਜਾਣ ਨੂੰ ਦਿਲ ਹੀ ਨਹੀਂ ਕਰਦਾ, ਫਿਰ ਹਾਂ ਕਿਉਂ ਕੀਤੀ ਸੀ?
ਤੇਰੀ ਖੁਸ਼ੀ ਲਈ ਪੁੱਤ। ਮਨਜੀਤ, ਬਣਾ ਫਿਰ ਚਾਹ ਦੀ ਘੁੱਟ, ਮੈਂ ਖੇਤ ਜਾਣਾ, ਮੋਟਰ ਛੱਡਣੀ ਆ, ਜਾ ਕੇ ਪਾਣੀ ਲਾਉਣਾ ਹੈ।
ਓ ਬਾਪੂ, ਪਾਣੀ ਤਾਂ ਮੈਂ ਲਾਇਆ ਸੀ, 2 ਘੰਟੇ ਹੋ ਗਏ ਮੋਟਰ ਚੱਲਦੀ ਨੂੰ। ਆ ਘੰਟੇ ਕੁ ਨੂੰ ਜਾ ਕੇ ਨਾ ਬਸ ਤੂੰ ਮੋਟਰ ਬੰਦ ਕਰਦੀ, ਇੰਨਾ ਕਰਦੀ ਬਹੁਤ ਹੈ।
ਚੱਲ ਆ ਤਾਂ ਵਧੀਆ ਹੋਇਆ ਜੀ। ਹਾਂ ਦੇਖ ਲੈ, ਹੁਣ ਸੁੱਖ ਨਾਲ ਮੁੰਡਾ ਹੋਇਆ ਕੰਮ ਕਰਨ ਵਾਲਾ। ਕੋਈ ਗੱਲ ਨਹੀਂ, ਤੁਸੀਂ ਬੈਠੋ, ਇਸ ਬਹਾਨੇ 2 ਮਿੰਟ ਹੋਰ ਬਹਿ ਜਾਓਗੇ। ਮੈਂ ਲਿਆਉਣੀ ਆ ਚਾਹ ਬਣਾ ਕੇ।
ਮੰਮੀ ਜੀ, ਚਾਹ ਤਾਂ ਮੈਂ ਬਣਾ ਰੱਖੀ ਆ ਜੀ।
ਪੁੱਤ, ਆ ਤੂੰ ਕਿਹੜੇ ਵੇਲੇ ਚਾਹ ਬਣਾਤੀ? ਪਤਾ ਹੀ ਨਹੀਂ ਲੱਗਿਆ।
ਮੰਮੀ ਜੀ, ਹੁਣ ਤੁਸੀਂ ਕਿਸੇ ਵੀ ਕੰਮ ਦੀ ਟੈਨਸ਼ਨ ਨਾ ਕਰਿਆ ਕਰੋ, ਸਾਰੇ ਕੰਮ ਮੈਂ ਆਪੇ ਕਰ ਲੂੰਗੀ ਜੀ।
ਚਲ ਸ਼ਾਬਾਸ਼ ਏ ਧੀਏ ਤੇਰੇ। ਆਹ ਲਓ ਜੀ, ਹੁਣ ਤਾਂ ਤੁਸੀਂ ਨੂੰਹ ਦੇ ਹੱਥ ਦੀ ਚਾਹ ਪੀਓ।